ਐਂ ਸਵਾਦ ਆਉਣਾ ਸਾਰੇ ਬਲੌਗ 'ਚ, ਪੂਰਾ ਬਲੌਗ ਹੁਣ ਦੇਖ ਲਿਓ ਆਰਾਮ।
ਸਾਰੇ ਭਰਾਵਾਂ ਨੂੰ ਸਵੇਰ ਦੇ ਵੱਜ ਗਏ 6 ਤੇ ਆਪਾਂ ਨਿਕਲ ਚੁੱਕੇ ਆ, ਬਸੀ ਪਠਾਣਾ ਟੱਪ ਕੇ ਮੋਰਿੰਡੇ ਨੂੰ ਜਾ ਰਹੇ ਆ ਤੇ ਮਨਾਲੀ ਚੱਲੇ ਆ। ਦੇਖਦੇ ਉੱਥੇ ਬਰਫ਼ ਮਿਲਦੀ ਹੈ ਕਿ ਨਹੀਂ ਮਿਲਦੀ। ਵੈਸੇ ਆਪਾਂ ਉਹ ਆਈਡੀਏ ਨਾਲ ਨਹੀਂ ਚੱਲੇ ਵੀ ਕਿਸੇ ਦੀ ਵੀਡੀਓ ਦੇਖ ਲਈ ਵੀ ਹਾਂ ਵੀ ਉੱਥੇ ਬਰਫ਼ ਪੈ ਰਹੀ ਆ। ਆਪਾਂ ਆਪਣੇ ਮੌਸਮ ਦੇ ਹਿਸਾਬ ਨਾਲ ਚੱਲੇ ਆ। ਗੂਗਲ ਤੇ ਦੱਸਿਆ ਹੋਇਆ ਸਨੋ ਪੈਣੀ ਹੈ। ਚਲੋ ਸਿਟੀ 'ਚ ਨਹੀਂ ਪਊਗੀ ਤਾਂ ਅਟਲ ਟਨਲ ਕੋਲ ਤਾਂ ਫੁੱਲ ਸਨੋ ਹੋਊਗੀ ਹੋਊਗੀ, ਹਨਾ? 100% ਤਾਂ ਵੈਸੇ ਸਿਟੀ ਦੇ ਵਿੱਚ ਵੀ ਪਊਗੀ। ਨਾਲ ਇੱਧਰ ਸਾਡੇ ਦਰਸ਼ਨ ਸਿੰਘ ਬੈਨੀਪਾਲ ਤੇ ਨਾਲ ਇੱਧਰ ਰਾਘਵ ਚੱਢਾ ਜੀ, ਨਾਲ ਇੱਧਰ ਅਰਸ਼, ਇਕੱਠੇ ਚੱਲੇ ਆ। ਬਾਕੀ ਹੁਣ ਬਲੌਗ ਦੇ ਵਿੱਚ ਤੁਹਾਨੂੰ ਮਿਲਦੇ ਆ, ਦਿਖਾਉਂਦੇ ਆ ਨਜ਼ਾਰੇ। ਇੱਧਰੋਂ ਤੇਲ ਪਾਉਣ ਲੱਗੇ ਆ ਤੇ ਟਾਈਮ ਹੋ ਗਏ 6 ਵੱਜ ਗਏ 26 ਮਿੰਟ ਹੋ ਗਏ। ਮਨਾਲੀ ਨੂੰ ਦੇਖਦੇ ਕਿੰਨਾ ਟਾਈਮ ਲੱਗਦਾ। 2500 ਰੁਪਏ ਦਾ ਤੇਲ ਪਵਾ ਲੈਂਦੇ ਆ। ਬਾਕੀ ਤੇਲ ਪਿਆ ਵੀ, ਅੱਧੀ ਕੁ ਟੈਂਕੀ ਹੈਗੀ ਆ। ਕਦੇ ਵੀ ਅਣਗਹਿਲੀ ਨਹੀਂ ਕਰਨੀ। ਇੱਕ ਵਾਰੀ ਓਏ ਉਹ ਪਾਵਾਂਗੇ ਬਲੌਗ, ਵੀਡੀਓ ਬਣਾਈ ਹੋਈ ਆਪਣੀ, ਉਹ ਪੁਰਾਣੀ ਪਈ ਹੈ ਕਸ਼ਮੀਰ ਵਾਲੀ।
ਹਾਂ ਜੀ।
ਤੁਹਾਨੂੰ ਜੇ ਚਾਹੀਦੀ ਹੈ ਤਾਂ ਵਿੱਚ ਦੇਖ ਲਾਂਗੇ, ਇਹਦੇ ਵਿੱਚ ਐਡ ਕਰ ਦਾਂਗੇ। ਸਾਡੇ ਨਾਲ ਮਾੜੀ ਹੋ ਗਈ ਸੀ ਤੇ ਪੰਪ ਹੀ ਨਹੀਂ ਆਇਆ ਰਾਘਵ ਕੋਈ।
ਅੱਛਾ ਜੀ।
ਪੰਪ ਹੀ ਨਾ ਹੋਵੇ ਬਾਈ, ਦੇਖ ਲੈ। ਤੇ ਰਾਘਵ ਪਹਿਲੀ ਵਾਰ ਚੱਲੇ ਨਾ ਰਾਘਵ?
ਹਾਂਜੀ।
ਰਾਘਵ ਆਪਣਾ ਚੱਲੇ ਪਹਿਲੀ। ਚਾਹ ਪੀਣ ਨੂੰ ਰੁਕੇ ਆ, ਨੀਂਦ ਬਹੁਤ ਆਈ ਜਾਂਦੀ ਸੀ। ਰਾਤ 1 ਵੱਜ ਗਿਆ ਸੀਗਾ ਤੇ 1 ਵੱਜਣ ਕਾਰਨ 1-2 ਵੱਜ ਗਏ ਮੈਨੂੰ ਲੱਗਦਾ, ਸਵੇਰੇ 4-4 ਵਜੇ ਉੱਠ ਖੜੇ ਸੀਗੇ। ਤੇ ਹੁਣ ਮੈਂ ਕਿਹਾ ਚੱਲ ਇੱਕ ਪਰੌਂਠਾ ਤੇ ਇੱਕ ਕੱਪ ਚਾਹ ਦਾ ਪੀ ਲਈਏ ਤੇ ਉਹ ਥੋੜੀ ਜਿਹੀ ਉਹ ਨੀਂਦ ਜੀ ਸੈੱਟ ਹੋ ਜੂਗੀ ਕਿ ਨਹੀਂ? ਓਕੇ ਰਿਪੋਰਟ?
ਹਾਂਜੀ ਹਾਂ।
ਪਹਿਲਾਂ ਪਹੁੰਚ ਗਏ ਅਟਲ ਟਨਲ, ਕੀ ਹੁੰਦਾ ਜੋ ਵੀ ਹੁੰਦਾ, ਤੇ ਮਤਲਬ ਉਹਦਾ ਕਹਿਣਾ ਸਾਡੇ ਵੱਲੋਂ ਤਾਂ ਵੀ ਸੁਰੰਗ ਦੇ ਵਿੱਚ ਪਹੁੰਚ ਚੁੱਕੇ ਆ। ਤੇ ਥੋੜਾ ਜਿਹਾ ਫੋਨ ਸਾਡੇ ਬੰਦੇ ਨੇ ਲੇਟ ਕੱਢਿਆ, ਨਹੀਂ ਤਾਂ ਤੁਹਾਨੂੰ ਉੱਥੇ ਦਿਖਾਉਣਾ ਸੀ। ਕਹਿੰਦੇ ਵੀ 75 ਕਿਲੋਮੀਟਰ ਸਮਝ ਲਓ, ਮੰਡੀ ਪਹੁੰਚ ਗਿਆ ਬੰਦਾ, ਅੱਧੀ ਵਾਟ ਮਨਾਲੀ ਦੀ ਖਤਮ ਹੋ ਗਈ। ਤੇ ਹੁਣ ਤਾਂ ਯਾਰ ਮਤਲਬ ਮਨਾਲੀ ਨੂੰ ਆਪਾਂ ਆਉਂਦੇ ਆ ਨਾ, ਬਾਬੇ ਦੀ ਕਿਰਪਾ ਨਾਲ ਇੰਨਾ ਸੋਹਣਾ ਰਾਹ, ਨਜ਼ਾਰੇ ਬੰਨ੍ਹ ਰਾਹ ਹੈ ਪੂਰਾ। ਲੈ ਵੀ ਹੁਣ ਰਾਘਵ ਨਿਕਲੂਗਾ ਸ਼ੀਸ਼ੇ ਚੋਂ ਬਾਹਰ, ਦੇਖ ਦੇਖ ਕੇ ਦੇਖੂਗਾ ਪਹਾੜ। Next point.
Tunnel 2 ਜੀ।
ਟਨਲ 2। ਟੋਟਲ ਕਿੰਨੇ ਟਨਲ ਨੇ?
500 ਮੀਟਰ।
500 ਮੀਟਰਸ।
ਮੀਟਰਸ। ਮੀਟਰਸ।
You know, ਤੁਹਾਨੂੰ ਇੱਕ ਚੀਜ਼ ਬਚਾਉਣ ਲੱਗਿਆ ਤੁਹਾਡੇ ਮੈਂ। ਦੇਖੋ ਉਧਰ ਆਪਣੀ ਸਪੀਡ ਆ 44-45 ਤੇ ਆ ਤੇ ਕੈਮਰਾ ਬੁੱਝਦਾ ਨਾਲ ਦੀ ਨਾਲ ਵੀ ਹਾਂ ਵੀ ਇਹ ਗੱਡੀ ਕਿੰਨੇ ਤੇ ਆਉਂਦੀ ਆ, ਕਿੰਨੇ ਤੇ ਜਾਂਦੀ ਹੈ, ਕੀ ਹਿਸਾਬ ਕਿਤਾਬ ਆ, ਤਾਂ ਕਰਕੇ ਬਚ ਕੇ ਚੱਲਣਾ। ਆਰਾਮ ਨਾਲ ਗੱਡੀ ਚਲਾਓ, 50 ਤੋਂ ਥੱਲੇ ਸਪੀਡ ਤੇ ਬੈਲਟ ਲਾ ਕੇ ਚੱਲੋ, ਨਹੀਂ ਕੋਈ ਕੈਮਰੇ ਦੇ ਵਿੱਚ ਆ ਕੇ ਔਖਾ ਹੋ ਜਾਊਗਾ। ਮਨਾਲੀ ਨੂੰ ਹੁਣ ਆਉਂਦੇ ਹੋ, ਟੈਨਸ਼ਨ ਨਾ ਲਿਆ ਕਰੋ, ਐਵੇਂ ਦੀ ਰੋਡ ਨੇ ਸਾਰੇ। ਨਜ਼ਾਰੇ ਨਾਲ ਜਾਓ, ਗੱਲਾਂ ਬਾਤਾਂ ਮਾਰਦੇ ਜਾਓ, ਡਰਾਈਵਿੰਗ ਕਰੋ ਪਿਆਰ ਨਾਲ, 50 ਤੋਂ ਰੱਖੋ ਸਪੀਡ ਥੱਲੇ। ਤੇ ਦੇਖੋ ਉਹਦੇ ਇਹ ਦੇਖੋ ਚੱਕਦਾ ਨਾ ਨਾਲ ਦੇ 46। ਰਾਜਸਥਾਨ ਵਾਲੀ ਮੂਰਤੀ ਬਣਾਈ ਨੇ।
ਨੰਬਰ 5। ਅਰਸ਼, ਕਿੰਨੇ ਟੋਟਲ?
ਹਾਂਜੀ।
ਕਿੰਨੇ ਨੇ ਟੋਟਲ ਬਣੇ ਹੋਏ ਗੁਫਾਵਾਂ ਜੀ?
ਟਨਲ ਨੰਬਰ 5 ਸੀ ਜੀ।
ਕੀ ਕੀ? ਠੰਡ ਬਹੁਤ ਹੋਈ ਪਈ ਆ, 4 ਡਿਗਰੀ ਟੈਂਪਰੇਚਰ ਤੱਕ ਤਾਂ ਪਹੁੰਚ ਗਏ ਸੀ ਤੇ ਅੱਗੇ ਦੇਖਦੇ ਕਿੰਨਾ ਟੈਂਪਰੇਚਰ।
ਠੰਡ ਬਹੁਤ।
ਡੈਡੀ ਹੈ ਆਹ ਕੌਣ ਆ? ਵਾਹ ਜੀ ਵਾਹ, ਚਿੱਟੇ ਚੌਲ ਜਿਨ੍ਹਾਂ ਨੇ ਪੁੰਨ ਕੀਤੇ।
ਠੰਡ ਨਹੀਂ ਲੱਗੀ।
ਲੈ ਵੀ ਮਿੱਤਰੋ, ਇੱਥੇ ਆਪਾਂ ਪਰੌਂਠੇ ਮੰਗਾ ਚੁੱਕੇ ਹਾਂ ਤੇ ਪਰੌਂਠੇ ਬਾਈ ਉਹਨਾਂ ਨੇ ਬੜੇ ਸਵਾਦ ਬਣਾਏ ਸੀਗੇ। ਮਿਕਸ ਪਰੌਂਠਾ ਮੰਗਾਇਆ ਸੀਗਾ ਤੇ ਨਾਲ ਦਹੀਂ ਦੁਹੀਂ, ਓਕੇ ਰਿਪੋਰਟ। ਆਹ ਰਾਹ ਜਾਂਦਾ ਮਿੱਤਰੋ ਮਨੀਕਰਨ ਸਾਹਿਬ ਨੂੰ, ਚਾਹੇ ਪਹਿਲਾਂ ਮਨੀਕਰਨ ਸਾਹਿਬ ਮੱਥਾ ਟੇਕ ਕੇ ਮਨਾਲੀ ਨੂੰ ਲੰਘ ਜਿਆ ਕਰੋ। ਆਹ ਸਿੱਧਾ ਮਨਾਲੀ ਨੂੰ ਰਾਹ ਪੂਰੇ ਜ਼ਬਰਦਸਤ ਨੇ, ਓਕੇ ਰਿਪੋਰਟ ਆ। ਇੱਥੋਂ ਜਿਵੇਂ ਮੰਨ ਲਓ ਆਪਣੇ GT road ਦਾ ਹਾਈਵੇ ਹੈ ਨਾ, ਐਂ ਡਬਲ ਰੋਡ ਸ਼ੁਰੂ ਹੋ ਜਾਂਦਾ। ਮੈਂ ਕਹਿੰਦਾ ਪੂਰੇ ਨਜ਼ਾਰੇ ਬੰਨੇ ਜਾਂਦੇ ਨੇ ਮਨਾਲੀ ਤੱਕ। ਮੈਨੂੰ ਲੱਗਦਾ ਹੁਣ ਪੰਜਾਬ ਤੋਂ ਲੈ ਕੇ ਮਨਾਲੀ ਤੱਕ ਓਕੇ ਰਿਪੋਰਟ ਸੜਕਾਂ ਨੇ, ਟੈਨਸ਼ਨ ਫਰੀ ਹੋ ਕੇ ਜਾਇਆ ਕਰੋ। ਬਸ ਆਪਣਾ ਗੱਡੀ ਦੀ ਸਪੀਡ ਨੂੰ ਕੰਟਰੋਲ ਰੱਖਿਆ ਕਰੋ। ਉਹ ਦੇਖੋ ਉੱਤੇ ਕੈਸਾ ਨਜ਼ਾਰਾ ਬੰਨਿਆ ਪਿਆ, ਫਿਰਦੇ ਨੇ ਨਾ ਲੋਕ ਸਵਾਦ ਲੈਂਦੇ ਜ਼ਿੰਦਗੀ ਦਾ। ਬਾਕੀ ਇੱਥੇ ਮੁੰਡੇ ਜਾਂ ਫੈਮਲੀਆਂ ਬਹੁਤ ਆਉਂਦੀਆਂ, ਜ਼ਿੰਦਗੀ ਦੇ ਨਜ਼ਾਰੇ ਲੈਂਦੀਆਂ ਨੇ। ਬਸ ਬਾਰਿਸ਼ ਦੇ ਵਿੱਚ ਕੰਟਰੋਲ ਕਰਿਆ ਕਰੋ ਬਾਈ ਬਣ ਕੇ, ਬਾਰਿਸ਼ ਦੇ ਵਿੱਚ ਜਾਣ ਦਾ ਕੋਈ ਫਾਇਦਾ ਨਹੀਂ। ਇਹ ਰੋਡ ਪਹਿਲਾਂ ਬਹੁਤ ਵੱਡਾ ਹੁੰਦਾ ਸੀ, ਤੁਹਾਨੂੰ ਯਾਦ ਹੋਣਾ 1.5 ਕੁ ਸਾਲ ਪਹਿਲਾਂ ਜਦੋਂ ਪਾਣੀ ਆ ਗਿਆ ਸੀ, ਉਦੋਂ ਫਿਰ ਇਹ ਰੋਡ ਥੋੜ੍ਹਾ ਇੱਧਰ ਨੂੰ ਟਾਈਟ ਕਰਤਾ ਸੀਗਾ। ਤੇ ਬਾਕੀ ਤੇਲ ਵਾਲੀ ਤਾਂ ਸਾਡੇ ਨਾਲ ਇੱਕ ਵਾਰੀ ਮਾੜੀ ਹੋ ਗਈ ਸੀਗੀ, ਤਾਂ ਕਰਕੇ ਆਪਾਂ ਤੇਲ ਭਰਾਵੋ ਆਪਣਾ ਪਵਾ ਕੇ ਰੱਖੀਦਾ, ਕਦੇ ਦੇਰ ਅੰਧੇਰ ਨਹੀਂ ਕਰੀ। ਜਦੋਂ ਵੀ ਤੁਹਾਡੇ ਮੂਹਰੇ ਪੰਪ ਹੁੰਦਾ, ਟੈਂਕੀ ਨੇੜੇ ਲੱਗਣ ਵਾਲੀ ਹੁੰਦੀ ਜਾਂ ਅੱਧੀ।
ਇੱਧਰ ਚਿਕਨ ਰਾਈਸ ਲੈ ਲੈਂਦੇ ਆ KFC ਤੋਂ। ਭੇਜੇ ਅਰਸ਼ ਨੂੰ KFC chicken rice ਲੈਣ। ਤੇ ਗੱਡੀ ਨੇ ਆਪਣੀ ਨੇ ਹੁਣ ਤੱਕ 2500 ਰੁਪਏ ਦਾ ਜਿਹੜਾ ਤੇਲ ਪਵਾਇਆ ਸੀ, 2500 ਦਾ ਹੀ ਖਾਧਾ ਤੇਲ ਅਜੇ। ਬਾਕੀ ਮੌਸਮ ਬਹੁਤ ਵਧੀਆ, ਜਿਹੜਾ ਉੱਤਰ ਤੁਹਾਨੂੰ ਦਿਖ ਰਿਹਾ ਨਾ ਬੱਦਲੇ ਬੱਦਲੇ, ਸਾਰੀ ਸਨੋਫਾਲ ਹੀ ਹੋ ਰਹੀ ਆ। ਬਾਈ ਮਿਲਿਆ ਸੀ ਨਾ, ਉਹਨੇ ਦੱਸਿਆ ਆਪਾਂ ਨੂੰ, ਕਹਿੰਦਾ ਵੀ ਸਨੋਫਾਲ ਫੁੱਲ ਹੋ ਰਿਹਾ। ਤੇ ਉੱਥੋਂ ਹੈਗਾ 1.5 ਕੁ ਘੰਟੇ ਦਾ ਰਾਹ ਮਨਾਲੀ ਤੋਂ। ਅੱਗੇ ਦੇਖਦੇ ਕੀ ਬਣਦਾ ਪਹਿਲਾਂ। ਵੈਸੇ ਤਾਂ ਜਿਹੜੀ ਅਪਡੇਟ ਆ, ਉਹ ਕਹਿੰਦੇ ਉਰੇ ਸ਼ਾਮ ਨੂੰ ਫੁੱਲ ਬਰਫ਼ ਪੈਣੀ ਓ ਪੈਣੀ ਆ। ਡੈਡੀ ਖੜਾ ਬਾਹਰ ਸਾਡਾ, ਬਰਫ਼ ਵਾਲਾ ਪਾਣੀ ਆ ਨਿਰਾ ਹੀ। ਹੁਣ ਹੱਥ ਇਹ ਧੋਣ ਤੋਂ ਵੀ ਡਰ ਜਿਹਾ ਲੱਗਦਾ ਨਾ, ਬਾਹਲੀ ਠੰਡ ਜਿਹੀ ਹੋਈ ਪਈ ਆ। ਹੋਰ ਨਿਰੀ ਦਾ ਬਰਫ਼ ਹੋਈ ਪਈ ਆ। ਤਾਂ ਵਧੀਆ ਹੁਣ ਤੇ ਜਾਕਟ ਜੀ ਵਧਾ ਲਈ ਹਨਾ। ਉਹ ਨਿਰਾ ਹੀ ਸਨੋਫਾਲ ਹੋ ਰਿਹਾ ਸਮਝ ਲਓ ਉੱਪਰ। ਮਿਲ ਜਾਣੀ ਆ ਮੇਰੇ ਹਿਸਾਬ ਨਾਲ ਤਾਂ। ਕੀ ਕਹਿਣਾ ਬਾਕੀ ਤੁਹਾਡਾ? ਜਿਹੜੇ ਹਿਸਾਬ ਨਾਲ ਸਾਰੇ ਬੰਦੇ ਕਹਿ ਰਹੇ ਆ ਹੁਣ।
ਲੈ ਵੀ ਮਿੱਤਰੋ, ਇਹਨੂੰ ਕਿਸਮਤ ਕਹਿੰਦੇ ਆ, ਲੱਕ ਕਹਿੰਦੇ ਨੇ ਜ਼ਿੰਦਗੀ ਦਾ। ਦੇਖੋ ਫਿਰ ਸਟਾਰਟ ਹੋ ਗਿਆ ਨਾ ਕੰਮ, ਇਹਨੂੰ ਕਹਿੰਦੇ ਨੇ ਕਿਸਮਤ। ਹੈਂ, ਕੀ ਕਿਹਾ ਸੀਗਾ? ਅਰਦਾਸ ਕਰੋ। ਪਿਛਲੀ ਵਾਰੀ ਵੀ ਐਂ ਹੋਇਆ, ਸ਼ਿਮਲੇ ਗਏ ਸੀ, ਪੈਣ ਲੱਗ ਗਈ ਸੀ, ਅੱਜ ਵੀ ਦੇਖ ਲਓ ਸਨੋਫਾਲ ਹੋਣ ਲੱਗ ਗਈ। ਲੈ ਵੀ ਮਿੱਤਰੋ, ਆਪਾਂ ਆਹ ਲਿੱਤਾ ਸੀਗਾ ਰੂਮ, ਤੇ ਰੂਮ ਦੇ ਵਿੱਚ ਇੰਨਾ ਨਜ਼ਾਰਾ ਆਇਆ। ਤੇ ਇਹ ਪੈਰਾਮਾਉਂਟ, ਮੈਨੂੰ ਲੱਗਦਾ ਪੈਰਾਮਾਉਂਟ ਹੋਟਲ ਆ ਇਹ। ਤੇ ਪੈਰਾਮਾਉਂਟ ਹੋਟਲ ਦੇ ਵਿੱਚ ਜਦੋਂ ਮਰਜ਼ੀ ਆ ਜਾਇਆ ਕਰੋ ਤੇ ਆਪਣਾ ਨਾਮ ਵੀ ਲੈ ਦਿਆ ਕਰੋ, ਨਾਮ ਇੰਨਾ ਕੁ ਤਾਂ ਹੁਣ ਜਾਣਦੇ ਆ। ਤੇ ਹੁਣ ਇੱਥੋਂ ਅਸੀਂ ਅੱਗੇ ਨਿਕਲ ਚੁੱਕੇ ਆ। ਕਿੱਥੇ ਲਈ? ਸੁਲਾਂਗ ਵੈਲੀ, ਮਤਲਬ ਸੁਲਾਂਗ ਵੈਲੀ ਉਹ, ਹਾਂ, ਸੁਲਾਂਗ ਵੈਲੀ ਪਹੁੰਚ ਚੁੱਕੇ ਆ। ਪਹੁੰਚ ਚੁੱਕੇ ਨਹੀਂ, ਨਿਕਲ ਚੁੱਕੇ ਆ। ਕੋਈ ਬਾਹਲੀ ਦੂਰ ਨਹੀਂ ਹੈਗਾ, 5-7 ਕਿਲੋਮੀਟਰ ਦੂਰ ਆ। ਬਾਕੀ ਸਭ ਤੋਂ ਵਧੀਆ ਖੁਸ਼ਖਬਰੀ ਇਹ ਸੀਗੀ ਸਾਡੇ ਲਈ ਵੀ ਸਾਨੂੰ ਟ੍ਰੈਫਿਕ ਨਹੀਂ ਮਿਲਿਆ, ਕਿਉਂਕਿ ਅਜੇ ਲੋਕ ਨਹੀਂ ਸੀ ਆਏ, ਲੋਕਾਂ ਨੂੰ ਪਤਾ ਨਹੀਂ ਸੀ ਅਜੇ, ਕਿਉਂਕਿ ਸਨੋਫਾਲ ਨਹੀਂ ਸੀ ਹੋਇਆ, ਤਾਂ ਕਰਕੇ ਲੋਕ ਅਜੇ ਆਏ ਨਹੀਂ ਸੀਗੇ। ਲੋਕਾਂ ਦੀ ਭੀੜ ਉਦੋਂ ਜ਼ਿਆਦਾ ਹੋ ਜਾਂਦੀ ਹੈ, ਲੋਕ ਉਦੋਂ ਆਉਂਦੇ ਨੇ ਜਦੋਂ ਮਤਲਬ ਸਨੋ ਪੈ ਜਾਂਦੀ ਹੈ, ਫਿਰ ਗਾਹ ਪੈ ਜਾਂਦਾ ਵੀ ਚਲੋ ਚਲੋ ਬਾਈ, ਉੱਥੇ ਸਨੋ ਪੈ ਗਈ, ਸਨੋ ਪੈ ਗਈ, ਹੈ ਨਾ। ਤੇ ਅਸੀਂ ਆ ਦੇਖੋ ਉਰੇ। ਲੈ ਵੀ ਮਿੱਤਰੋ, ਇੱਥੇ ਤੁਹਾਨੂੰ ਸਲੋ ਮੋਸ਼ਨ 'ਚ ਦਿਖਾ ਦਿੰਦੇ ਆ ਸਨੋਫਾਲ ਹੁੰਦਾ। ਦੇਖੋ ਆਰਾਮ ਨਾਲ ਗਿਰਦੀ ਹੈ ਨਾ। ਇੱਥੇ ਤਾਂ ਬਹੁਤ ਛੋਟੀ ਛੋਟੀ ਸਨੋਫਾਲ ਹੋ ਰਹੀ ਆ। ਜਿਹੜਾ ਸੀਨ ਤੁਹਾਨੂੰ ਅੱਗੇ ਦਿਖਾਉਣਾ, ਉੱਥੇ ਤਾਂ ਤੁਸੀਂ ਐਂ ਕਹੋਗੇ ਵੀ ਬਾਈ ਕਿਆ ਬਾਤ ਆ, ਆਹ ਨਜ਼ਾਰਾ ਹੀ ਲਿਆਤਾ। ਇੱਥੇ ਫਿਰ ਅਰਸ਼ ਨੂੰ ਬਾਹਰ ਭੇਜਿਆ ਮੈਂ, ਇੱਕ ਬਾਹਰੋਂ ਵੀ ਜਾ ਕੇ ਗੱਡੀ ਦਾ ਵਧੀਆ ਜਿਹਾ ਸ਼ਾਟ ਜਿਹਾ ਮਾਰ ਲਾਂ ਤੇ ਘੈਂਟ ਜਿਹਾ ਗੱਲਬਾਤ ਬਣ ਜੂਗੀ। ਤੇ ਪੱਟੂ ਨੇ ਪੂਰਾ ਵਧੀਆ ਮਾਰਿਆ ਸ਼ਾਟ ਉੱਥੋਂ ਟਕਾ ਕੇ, ਵਧੀਆ ਘੈਂਟ ਜਿਹੀ ਵੀਡੀਓ ਬਣਾ ਕੇ ਲੈ ਕੇ ਆਇਆ ਵੀਰ ਸਾਡਾ। ਤੇ ਬਾਕੀ ਹੁਣ ਅਸੀਂ ਇੱਥੇ ਟ੍ਰੈਫਿਕ ਦੇ ਵਿੱਚ ਰੁਕੇ ਹੋਏ ਹਾਂ। ਤੁਹਾਨੂੰ ਪਤਾ ਪਹਾੜਾਂ ਦੇ ਉੱਪਰ ਨੂੰ ਮਾੜੀ ਮੋਟੀ ਤਾਂ ਟ੍ਰੈਫਿਕ ਟੱਕਰਦੀ ਰਹਿੰਦੀ ਹੁੰਦੀ ਹੈ ਵੀ ਥੋੜ੍ਹਾ ਜਿਹਾ ਸਲੋ ਮੋਸ਼ਨ 'ਚ ਵੀਡੀਓ ਬਣਾਈ ਹੋਈ ਆ। ਆਪਾਂ ਨੂੰ ਤਾਂ ਸਨੋ ਵਧੀਆ ਲੱਗਦੀ ਆ, ਵੈਸੇ ਮੇਰੇ ਹਿਸਾਬ ਨਾਲ ਇੱਥੇ ਦੇ ਲੋਕਾਂ ਨੂੰ ਵੀ ਵਧੀਆ ਲੱਗਦੀ ਆ, ਕਿਉਂਕਿ ਲੋਕ ਆਉਂਦੇ ਨੇ ਦੇਖਣ, ਘੁੰਮਣ ਆਉਂਦੇ ਨੇ ਲੋਕ, ਹੈ ਨਾ, ਉਹਨਾਂ ਨੂੰ ਉੱਥੇ ਪੈਸੇ ਬਣਦੇ ਆ। ਜੇ ਸਨੋਫਾਲ ਹੁੰਦੀ ਆ ਤਾਂ ਦੁਨੀਆ ਵੀ ਬਾਈ ਜੁੜਦੀ ਆ ਕੇ, ਹੈ ਨਾ। ਬਾਕੀ ਉੱਥੇ ਦੇ ਘਰਾਂ ਦੀ ਜ਼ਿੰਦਗੀ ਤਾਂ ਚਲੋ ਹੁੰਦੀ ਓ ਆ। ਹੁਣ ਆਪਾਂ ਨੂੰ ਤਾਂ ਆਪਾਂ ਕਹਿੰਦੇ ਵੀ ਸਨੋਫਾਲ ਆਏ ਐਵੇਂ ਉਵੇਂ, ਚਲੋ ਜਦੋਂ ਰਹਿਣਾ ਵੀ ਪੈਂਦਾ। ਅੱਜ ਕੱਲ੍ਹ ਤਾਂ ਹੀਟਰ ਹੂਟਰ ਲੱਗੇ ਹੋਏ ਨੇ। ਬਾਕੀ ਉੱਥੇ ਦੇ ਲੋਕ ਤਾਂ ਇਹੀ ਗੱਲ ਕਹਿੰਦੇ ਹੁੰਦੇ ਨੇ, ਮੈਂ ਕਈ ਵੀਰਾਂ ਨਾਲ ਗੱਲ ਕਰੀ, ਮੈਂ ਕਿਹਾ ਬਾਈ ਇੱਧਰ ਸਨੋਫਾਲ ਹੁੰਦੀ, ਤੁਹਾਨੂੰ ਔਖਾ ਨਹੀਂ ਲੱਗਦਾ? ਉਹ ਕਹਿੰਦਾ ਵੀਰੇ ਜਿੰਨੀ ਦੁਨੀਆ ਆਉਂਦੀ ਆ, ਕਿਉਂਕਿ ਹਰ ਘਰ ਨੇ ਤਕਰੀਬਨ <coughs> ਰੈਸਟੋਰੈਂਟ ਵਗੈਰਾ ਬਣਾਏ ਹੋਏ ਨੇ। ਬਾਕੀ ਉਹ ਗੱਲਾਂ ਛੱਡੋ, ਤੁਸੀਂ ਇਹ ਦੇਖੋ ਵੀ ਲੋਕੇਸ਼ਨ ਕੀ ਕਹਿੰਦੀ ਆ। ਬਹੁਤ ਸੋਹਣੀ ਲੋਕੇਸ਼ਨ ਆ। ਮਨਾਲੀ ਜਾਓ, ਮਨਾਲੀ ਤੋਂ 5-7 ਕਿਲੋਮੀਟਰ ਦੀ ਬਾਟ ਆ। ਹੁਣ ਤੁਹਾਨੂੰ ਫੁੱਲ ਸਨੋ ਮਿਲਣੀ ਆ। ਇਹ ਵੀਡੀਓ ਪੁਰਾਣੀ ਆ, ਪਰ ਅੱਜ ਦੇ ਦਿਨਾਂ ਦੇ ਵਿੱਚ ਤਾਂ ਬਹੁਤ ਸੋਹਣੀ ਸਨੋਫਾਲ ਹੋ ਰਹੀ ਆ। ਜਾ ਕੇ ਜਾ ਸਕਦੇ ਹੋ, ਜਿਵੇਂ ਸੁਲਾਂਗ ਵੈਲੀ ਤਾਂ ਤੁਹਾਨੂੰ ਆਰਾਮ ਨਾਲ ਹੀ ਮਿਲ ਜਾਣੇ, ਕੋਈ ਟੈਨਸ਼ਨ ਵਾਲੀ ਗੱਲ ਨਹੀਂ, ਕੋਈ ਬਾਹਲਾ ਦੂਰ ਨਹੀਂ ਹੈਗਾ ਮਨਾਲੀ ਤੋਂ। ਲਓ ਵੀ ਮਿੱਤਰੋ, ਗੱਡੀ ਸਾਡੀ ਪਹੁੰਚ ਚੁੱਕੀ ਹੈ ਤੇ ਸਨੋਫਾਲ ਬਾਕੀ ਸਟਾਰਟ ਹੋ ਗਿਆ। ਤੇ ਕੋਈ ਮਤਲਬ ਬਾਕੀ ਆਪਾਂ ਵੈਦਰ ਦੇਖ ਕੇ ਗਏ ਸੀ, ਹੈ ਨਾ। ਤੇ ਪਹਿਲਾਂ ਤਾਂ ਛੋਟੀ ਛੋਟੀ ਸਨੋ ਗਿਰ ਰਹੀ ਸੀ, ਫਿਰ ਹੌਲੀ ਹੌਲੀ ਉਸ ਤੋਂ ਬਾਅਦ ਸਨੋਫਾਲ ਨੇ ਥੋੜ੍ਹੀ ਸਪੀਡ ਫੜੀ। ਸਾਨੂੰ ਐਂ ਸੀਗਾ ਵੀ ਜਿਵੇਂ ਸ਼ਿਮਲੇ ਗਈ ਇੱਕ ਦਿਨ 15 ਕੁ ਮਿੰਟ, 10 ਕੁ ਮਿੰਟ ਪੈ ਕੇ ਬੰਦ ਹੋ ਗਈ, ਪਰ ਇੱਥੇ ਤਾਂ ਸ਼ਾਮ ਤੱਕ ਸਨੋਫਾਲ ਨੇ ਪੂਰੀ ਧੁੱਕੀ ਕੱਢ ਕੇ ਰੱਖੀ। ਬਾਕੀ ਇਹ ਸੁਲਾਂਗ ਵੈਲੀ ਤੋਂ ਅਸੀਂ ਅੱਧਾ ਕੁ ਕਿਲੋਮੀਟਰ ਪਹਿਲਾਂ ਰੁਕ ਗਏ ਸੀ, ਫਿਰ ਉੱਪਰ ਥੋੜ੍ਹੀਆਂ ਗੱਡੀਆਂ ਗੁੱਡੀਆਂ ਖੜ੍ਹਾਉਣ 'ਚ ਵੀ ਦਿੱਕਤ ਆਉਂਦੀ ਸੀ, ਇੱਕ ਕੈਫੇ ਕੋਲ ਰੋਕ ਲਿਆ ਸੀਗਾ।
ਇਹ ਕਿਸੇ ਬੰਦੇ ਦਾ ਘਰ ਆ, ਦੇਖੋ ਘਰ ਦੀ ਕਿੰਨੀ
ਹੁਣ ਆਰਡਰ ਪਾ ਲਿਆ ਸੀਗਾ। ਸੋਹਣੀ ਲੋਕੇਸ਼ਨ ਆ ਤੇ ਤੁਹਾਨੂੰ ਇੱਥੇ ਹੋਮ ਸਟੇ ਵੀ ਮਿਲ ਜਾਂਦੀ ਆ। ਹਾਂ ਸੱਚ, ਜਿਹੜੇ ਘਰ ਆ ਜਿੱਥੇ ਵੀਡੀਓ ਬਣਾ ਰਹੇ ਨੇ, ਬਾਈ ਨੇ ਇਜਾਜ਼ਤ ਦਿੱਤੀ ਸੀਗੀ, ਕਹਿੰਦਾ ਬਿਲਕੁਲ ਬਣਾ ਸਕਦੇ ਹੋ, ਕੋਈ ਚੱਕਰ ਵਾਲੀ ਗੱਲ ਨਹੀਂ। ਇੱਥੇ ਤੁਸੀਂ ਹੋਮ ਸਟੇ ਵੀ ਆਪਣਾ ਕਰ ਸਕਦੇ। ਲੈ ਵੀ ਮਿੱਤਰੋ, ਆਹ ਵਲੌਗ ਦਾ ਤੁਹਾਨੂੰ ਨਜ਼ਾਰਾ ਆ ਜਾਣਾ, ਕਿ ਨਹੀਂ ਅਰਸ਼? ਸਵਾਦ ਆਇਆ ਪੂਰਾ? ਤੇ ਬਹੁਤ ਸਵਾਦ ਆਇਆ ਪੂਰਾ। ਇਸ ਟਾਈਮ ਸਨੋ ਮੈਂ ਕਹਿੰਦਾ ਧੱਕ ਪਾਈ ਪਈ ਆ ਪੂਰੀ। ਮਤਲਬ ਅੱਜ ਪੂਰਾ ਸਵਾਦ ਆ ਗਿਆ, ਪੈਸੇ ਵੀ ਵਸੂਲ ਹੋਏ ਤੇ ਵਕਤ ਦਾ ਵੀ ਜਿਹੜਾ ਮਤਲਬ ਨੁਕਸਾਨ ਕਰਿਆ ਉਹ ਵੀ ਸਾਡਾ ਪੂਰਾ ਹੋਇਆ। ਤੇ ਇਹ ਬੰਦੇ ਮੰਨਦੇ ਨਹੀਂ ਸੀ ਵੀ ਸਨੋਫਾਲ ਹੋਊਗੀ, ਮੈਂ ਕਿਹਾ ਬਾਈ ਹੋਊਗੀ ਤੇ 2 ਦਿਨ ਹੋਣੀ ਆ। ਤੇ ਚਲੋ ਚੱਲਦੇ ਆਂ, ਆਓ ਪਿੱਛੇ ਪਿੱਛੇ ਫਿਰ ਸਾਡੇ ਦਿਖਾਈਏ ਅਸੀਂ ਕਿੱਥੇ ਉਤਰ ਕੇ ਆਏ ਸੀਗੇ। ਤੇ ਬਾਈ ਦਾ ਧੰਨਵਾਦ ਬਹੁਤ ਬਹੁਤ, ਉਹਦਾ ਬਗੀਚਾ ਸੀਗਾ ਬਾਈ ਦਾ, ਉਹਨੇ ਆਪਾਂ ਨੂੰ ਇੱਕ ਵਾਰ ਨਹੀਂ ਕਿਹਾ ਵੀ ਨਹੀਂ ਵੀਰੇ ਜਾਣਾ ਨਹੀਂ, ਨਹੀਂ ਉਹ ਜਾਣ ਨਹੀਂ ਸੀ ਦਿੰਦੇ, ਪਰ ਆਪਾਂ ਨੂੰ ਆਉਣ ਦਿੱਤਾ ਹਨਾ। ਉਸ ਤੋਂ ਬਾਅਦ ਲੌਂਗ ਇਲਾਇਚੀ ਵਾਲੀ ਚਾਹ ਆਰਡਰ ਕਰੀ ਤੇ ਇੰਨੀ ਸਵਾਦ ਤੇ ਟੇਸਟੀ ਚਾਹ ਬਣਾਈ ਮੁੰਡੇ ਨੇ, ਨਜ਼ਾਰਾ ਲਿਆਤਾ। ਤੇ ਉੱਤੋਂ ਬਰਫ਼ ਪੈਂਦੀ ਹੋਵੇ, ਵੈਸੇ ਤਾਂ ਚਲੋ ਕੌਫੀ ਹੁੰਦੀ ਉੱਪਰ ਤਾਂ ਤੁਹਾਨੂੰ ਪਤਾ ਮੈਗੀ ਆਮਲੇਟ ਹੋ ਗਈ, ਠੀਕ ਆ, ਚਾਹ ਹੋ ਗਈ, ਬਾਕੀ ਤੁਹਾਨੂੰ ਐਵੇਂ ਦੀਆਂ ਚੀਜ਼ਾਂ ਮਿਲ ਜਾਂਦੀਆਂ ਨੇ, ਠੀਕ ਆ। ਉੱਥੇ ਜਾਂ ਤਾਂ ਤੁਸੀਂ ਆਪਣਾ ਸਿਲੰਡਰ ਵਗੈਰਾ ਵੀ ਲਿਆ ਸਕਦੇ ਹੋ। ਬਾਕੀ ਬਹੁਤ ਟਾਈਮ ਹੋ ਗਿਆ ਸੀਗਾ, ਫਿਰ ਅਸੀਂ ਆਪਣੀ ਵਾਪਸੀ ਕਰਨ ਦੀ ਸੋਚੀ ਵੀ ਭਾਈ ਹੁਣ ਵਾਪਸ ਚੱਲਦੇ ਹਾਂ, ਕਿਉਂਕਿ ਸ਼ਾਮ ਦਾ ਟਾਈਮ ਹੋ ਜਾਣਾ, ਫਿਰ ਉੱਥੇ ਜਾਮ ਬਹੁਤ ਲੱਗ ਜਾਂਦਾ। ਹੁਣ ਆਹ ਵੀਡੀਓ ਚੱਲਦੀ ਚੱਲਦੀ ਦੇ ਵਿੱਚ ਅਸੀਂ ਥੋੜ੍ਹਾ ਜਿਹਾ ਥੱਲੇ ਉਤਰਾਂਗੇ ਕਿਲੋਮੀਟਰ। ਉਸ ਤੋਂ ਬਾਅਦ ਜਿਹੜੇ ਲੋਕ ਦੁਪਹਿਰੇ ਜਾਂਦੇ ਨੇ ਨਾ ਬਈ, ਉਹ ਤੁਸੀਂ ਬਹੁਤ ਗਲਤ ਕਰਦੇ ਹੋ। ਤੁਸੀਂ ਮਿਨੀਮਮ 6 ਤੋਂ 7 ਵਜੇ ਸਵੇਰੇ ਨਿਕਲ ਜਾ ਕਰੋ। ਜੇ ਤੁਸੀਂ ਤੁਰੋਗੇ ਦੁਪਹਿਰੇ ਫਿਰ ਇੰਨਾ ਜਾਮ ਮਿਲਦਾ, ਇੰਨਾ ਇਕੱਠ ਮਿਲਦਾ, ਤਾਂ ਉੱਥੇ ਜਾਣਾ ਹੀ 3, 4, 5 ਘੰਟੇ ਲੱਗ ਜਾਂਦੇ ਨੇ। ਇਸ ਕਰਕੇ ਸਵੇਰੇ ਜਾਓ, ਰਾਤ ਨੂੰ ਰੈਸਟ ਕਰੋ, ਆਪਣਾ 6 ਤੋਂ 7 ਵਜੇ ਦੇ ਵਿੱਚ ਨਿਕਲ ਜਾਓ, ਤਾਂ ਕਿ ਤੁਹਾਨੂੰ ਬਈ ਬਰਫ਼ ਦਾ ਸਾਹਮਣਾ ਨਾ ਕਰਨਾ ਪਵੇ। ਤੇ ਦੂਜੇ ਨੰਬਰ 'ਤੇ ਲੋਕਾਂ ਦਾ ਟ੍ਰੈਫਿਕ ਇੰਨਾ ਲੱਗ ਜਾਂਦਾ ਵੀ ਥੋੜ੍ਹੀ ਜਿਹੀ ਗੱਡੀ ਘੰਟੇ ਬਾਅਦ ਤੁਰਦੀ ਆ, ਥੋੜ੍ਹੀ ਜਿਹੀ ਗੱਡੀ ਘੰਟੇ ਬਾਅਦ ਤੁਰਦੀ ਆ। ਚਲੋ ਵਾਪਸੀ ਆ। ਬਾਕੀ ਤੁਸੀਂ ਬਾਈ ਦੱਬ ਕੇ ਸ਼ੇਅਰ ਕਰੋ, ਲਾਈਕ ਕਰੋ ਦੱਬ ਕੇ, ਹੈ ਨਾ, ਵੀ ਥੋੜ੍ਹਾ ਜਿਹਾ ਤਾਂ ਬੰਦੇ ਨੂੰ ਮੋਟੀਵੇਸ਼ਨ ਜਿਹੀ ਮਿਲਦੀ ਆ ਵੀ ਭਾਈ ਬਲੌਗ ਦੇਖਿਆ ਲੋਕਾਂ ਨੇ ਤੇ ਬੰਦਿਆਂ ਨੇ ਦੱਬ ਕੇ ਸ਼ੇਅਰ ਕਰਿਆ। ਪਹੁੰਚ ਚੁੱਕੇ ਹਾਂ ਆਪਾਂ ਆਪਣੇ ਹੋਟਲ ਦੇ ਵਿੱਚ ਤੇ ਹੁਣ ਮਾਲ ਰੋਡ ਘੁੰਮਣ ਜਾਵਾਂਗੇ।
ਤੇ ਇੱਦਾਂ ਦੀ ਸਰਵਿਸ, ਇਹਨਾਂ ਦੀ ਕੁਆਲਿਟੀ, ਕੋਈ ਮਹਿੰਗਾ ਨਹੀਂ ਵੀ 5000 ਦਾ ਰੂਮ, 4000 ਦਾ, ਬਹੁਤ ਵਧੀਆ ਹੁੰਦੀ ਹਰ ਚੀਜ਼, ਓਕੇ ਰਿਪੋਰਟ ਹੁੰਦੀ ਹੈ।
ਮਾਲ ਰੋਡ ਤੁਹਾਨੂੰ ਦਿਖਾਵਾਂਗੇ ਅਗਲੇ ਬਲੌਗ ਦੇ ਵਿੱਚ। ਬਾਕੀ ਉਰੇ ਸਮਾਪਤੀ ਕਰਦੇ ਹਾਂ ਬਲੌਗ ਦੀ। ਤੇ <clears throat> ਜਿਹੜੇ ਹਿਸਾਬ ਨਾਲ ਮੌਸਮ ਆ, ਮਨਾਲੀ ਬਰਫ਼ ਪੈਣ ਦਾ ਕਾਰਨ ਬਣ ਸਕਦਾ, ਕਿਉਂਕਿ ਠੰਡ ਬਹੁਤ ਜ਼ਿਆਦਾ ਹੋਈ ਪਈ ਆ।
ਕੱਢ ਲਿਆ ਸਮਾਨ।
ਤੇ ਡੈਡੀ ਵੇਟ ਕਰ ਰਹੇ ਨੇ, ਜਿਮਨੀ ਦੇਖ ਰਹੇ ਨੇ, ਕਹਿੰਦੇ ਆ ਤਾਂ ਮੇਰੇ ਨਾਲ ਦੀ ਗੱਡੀ ਉਹ ਖੜੀ ਆ, ਪਰ ਹੈਗੀ ਲਾਲ ਰੰਗ ਦੀ ਆ।
ਬਹੁਤ ਸੋਹਣਾ ਦੇਖੋ, ਜਿਵੇਂ ਇਹਨਾਂ ਦੇ ਦੋ ਹੋਟਲ ਨੇ, ਇੱਕ ਆ ਗਿਆ, ਮੀਂਹ ਪੈ ਰਿਹਾ, ਆਹ ਲਾਲ ਰੰਗ ਕਲਰ ਦੀ ਜਿਮਨੀ, ਕਿਆ ਬਾਤ ਆ।
ਠੀਕ ਆ, ਆਪਣਾ ਹੋਟਲ ਦਾ ਨਾਮ ਯਾਦ ਰੱਖਣਾ ਪੈਰਾਮਾਉਂਟ, ਜਿੱਥੇ ਤੁਹਾਨੂੰ ਗੱਡੀ ਦੀ ਵੀ ਸਟੇ ਮਿਲਣੀ ਹੈ ਖੜੀ ਕਰਨ ਨੂੰ, ਕੋਈ ਐਡਾ ਮਹਿੰਗਾ ਵੀ ਨਹੀਂ ਹੈਗਾ।
ਤੁਹਾਡੀ ਫੇਵਰੇਟ ਗੱਡੀ ਖੜੀ ਹੈ ਹੋਟਲ। ਤੇ ਬਾਕੀ ਦੇਖੋ ਹੁਣ ਕੀ ਮਾਹੌਲ ਬਣਦਾ।
ਆਪਣੀ ਬੁਕਿੰਗ ਬਾਕਿੰਗ ਕਰਾ ਲਿਆ ਕਰੋ ਔਨਲਾਈਨ, ਪਹਿਲਾਂ ਹੀ ਫੋਨ ਫਾਨ ਸਰਚ ਮਾਰ ਲਿਆ ਕਰੋ।
ਵੈਸੇ ਤਾਂ ਮੌਸਮ ਬਹੁਤ ਸਾਫ਼ ਹੋਇਆ ਪਿਆ, ਉਹ ਦੇਖੋ ਕਿਆ ਬਾਤ ਹੈ, ਜ਼ੂਮ ਬਹੁਤ ਆ ਬਈ ਇਹਦਾ, ਜ਼ੂਮ ਇੰਨਾ ਨਾ ਘਰ ਦੇਖਣ ਲੱਗਦੇ ਬਸ ਹੈਗੇ ਨੇ।
ਦੇਖੋ ਧੁੰਦ ਧੁੰਦ ਪਈ ਆ ਤੇ ਘੁੰਮ ਕੇ ਆ ਗਏ ਸੀਗੇ। ਓਕੇ ਜੀ, ਗੁੱਡ ਨਾਈਟ ਸਾਰੇ ਭਰਾਵਾਂ ਨੂੰ। ਪਲੀਜ਼ ਦੱਬ ਕੇ ਸ਼ੇਅਰ ਕਰਨਾ, ਦੱਬ ਕੇ ਲਾਈਕ ਕਰਨਾ, ਘੈਂਟ ਗੱਲਬਾਤ ਰੱਖਿਓ ਪੂਰੀ।
ਆਈਫੋਨ ਦਾ ਜ਼ੂਮ ਕਿਤੇ ਮਾੜਾ ਨਹੀਂ ਹੈਗਾ, ਦੇਖੋ।
ਫਿਰ ਅਗਲਾ ਬਲੌਗ ਦਿਖਾਉਂਦੇ ਘੈਂਟ ਜਿਹਾ।